ਕੰਤੋਂ ਡਰ ਲੱਗਣ ਦੇ ਅੰਦਰ ਅਕੇਲੇ ਜਾ ਕੇ ਯਾਰ ਤੁਹਾਡਾ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਜਾਓ ਡੰਗੇ ਦੇ ਉੱਪਰੋਂ ਪਾਣੀ ਆਣ ਰਿਹਾ ਸਾਰੇਆ ਤੁੰਗੀ ਆਣ ਰਿਹਾ ਓਏ ਉਹ ਪਾਣੀ ਦੇ ਨਾਲ ਉੱਪਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਉਹ ਪਾਣੀ ਚੜ ਗਿਆ ਉੱਪਰ ਓਏ ਕੱਟਾ ਮੇਰਾ ਭੱਲੇ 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 ਵਾਹਿਗੁਰੂ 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 ਉਹ ਪਾਪਾ ਖਵਾ ਜਾ ਫਿਰ ਪਾਪਾ ਕਰ ਹੁਣ ਥੋੜਾ ਜਿਹਾ ਬੋਲੀ 88 ਦਾ 1988 ਦਾ ਰਹਿ ਗਿਆ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਬਾਈ ਵੀ ਹੋਇਆ ਮਨਾਵਾ ਵੀ ਇੱਥੇ ਬਣਾਉਣੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਵਗੀ ਮੌਲ ਹੈ ਨਖੇ ਵਾਲੀ ਕੰਧ ਤੇ ਪਾਣੀ ਜੜ ਗਿਆ ਨਖੇ ਵਾਲੀ ਤੇ ਓ ਮਾਗੜ ਵਾਹ ਲੈ ਪਾ ਲੈ ਮਿੱਡੂ ਮਿੱਡੂ ਬੜਾ ਪਾਣੀ ਓਏ ਮਿੱਡੂ ਪਛੈ ਜਾ ਮੱਛਾ ਟਿਕਾ ਬਾਬੇ ਦੇ ਬਿਆ ਪਰਸ਼ਾਦ ਮਣੇ ਪਰਸ਼ਾਦ ਲਿਆ ਮੱਛਾ ਟਿਕੀਏ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪੈ ਰੋ ਗਾਵੇਂ ਕੋਵੇ ਇਹ ਤੋਹਾ ਟੁੱਟ ਜਣੀ ਓਏ ਇਹ ਦੀਵਾਰ ਟੁੱਟ ਮੱਛਾ ਟਿਕਾ ਮੱਛਾ ਟਿਕਾ ਮੱਛਾ ਟਿਕਾ ਬਾਬੇ ਦੇ ਇਹ ਕੰਨਾਂ ਦੇ ਪਾਣੀ ਜਾਏਗਾ ਨਾ ਤੇ ਲੱਗਦਾ